ਦੇਖਦੇ ਹੋ?
ਆਪਦਾ ਪਾਰਟੀ ਨੇ ਪੰਜਾਬ 'ਚ ਅਘੋਸ਼ਿਤ ਐਮਰਜੈਂਸੀ ਲਾਗੂ ਕਰ ਦਿੱਤੀ। ਆਪਣੀ ਗੱਲ ਰੱਖਣਾ, ਧਰਨਾ ਲਾਣਾ, ਬਿਆਨ ਜਾਰੀ ਕਰਨਾ ਵਰਗੇ ਲੋਕਤਾਂਤਰਿਕ ਤਰੀਕਿਆਂ ਨੂੰ ਕੁਚਲਿਆ ਜਾ ਰਿਹਾ। ਅੱਜ ਕੇਜਰੀਵਾਲ ਦੇ ਅੰਦਰ ਇੰਦਰਾ ਗਾਂਧੀ ਦੀ ਆਤਮਾ ਆ ਗਈ। ਹੁਣ ਲੱਗ ਰਿਹਾ ਕਿ 1975 Repeat ਹੋ ਰਿਹਾ। ਔਰ ਜਿਸ ਤਰ੍ਹਾਂ ਸ਼੍ਰੀਮਤੀ ਇੰਦਰਾ ਗਾਂਧੀ ਨੇ ਦੇਸ਼ ਦੇ ਅੰਦਰ ਮੀਡੀਆ, ਨੇਤਾ ਸਭ ਦੀ ਆਵਾਜ਼ ਨੂੰ ਬੰਦ ਕਰਕੇ ਜੇਲ੍ਹ ਬਣਾਤਾ ਸੀ, ਅੱਜ ਪੰਜਾਬ ਨੂੰ ਜੇਲ੍ਹ ਬਣਾਉਣ ਦਾ ਕੰਮ ਆਪਦਾ ਪਾਰਟੀ ਕਰ ਰਹੀ ਹੈ। ਔਰ ਆਪਦਾ ਪਾਰਟੀ ਦੀ ਲੁੱਟ ਖਸੁੱਟ ਵਾਲੀ ਨੌਸਿਖੀਆ ਨਲਾਇਕ ਸਰਕਾਰ ਦੇ ਖਿਲਾਫ, ਜਿਹੜੀ ਪੰਜਾਬ ਨੂੰ ਲੁੱਟ ਰਹੀ ਹੈ, ਕਿਸਾਨਾਂ ਦੀ ਜ਼ਮੀਨਾਂ ਤੇ ਕਬਜ਼ੇ ਕਰ ਰਹੀ, ਵਪਾਰੀ ਅੱਜ ਰੰਗਦਾਰੀ ਤੋਂ, ਪੰਜਾਬ ਦੀ ਅਸੁਰੱਖਿਆ ਤੋਂ ਪਰੇਸ਼ਾਨ ਹੈ, ਨੌਜਵਾਨ ਪਰੇਸ਼ਾਨ ਹੈ, ਗਰੀਬ ਪਰੇਸ਼ਾਨ ਹੈ। ਆਪਦਾ ਪਾਰਟੀ ਤੋਂ ਪੂਰਾ ਪੰਜਾਬ ਦੁਖੀ ਹੈ, ਪੂਰਾ ਪੰਜਾਬ ਤਰਾਹੀਮਾਮ ਤਰਾਹੀਮਾਮ ਕਰ ਰਿਹਾ ਔਰ ਉਹਦੇ ਖਿਲਾਫ ਬੋਲਣ ਵਾਲਿਆਂ ਨੂੰ, ਉਹਦੇ ਲੋਕਤਾਂਤਰਿਕ ਅਧਿਕਾਰਾਂ ਨੂੰ ਕੁਚਲਿਆ ਜਾ ਰਿਹਾ।
ਦੇਖਦੇ ਹੋ?
ਆਪਦਾ ਪਾਰਟੀ ਨੇ ਪੰਜਾਬ 'ਚ ਅਘੋਸ਼ਿਤ ਐਮਰਜੈਂਸੀ ਲਾਗੂ ਕਰ ਦਿੱਤੀ। ਆਪਣੀ ਗੱਲ ਰੱਖਣਾ, ਧਰਨਾ ਲਾਣਾ, ਬਿਆਨ ਜਾਰੀ ਕਰਨਾ ਵਰਗੇ ਲੋਕਤਾਂਤਰਿਕ ਤਰੀਕਿਆਂ ਨੂੰ ਕੁਚਲਿਆ ਜਾ ਰਿਹਾ। ਅੱਜ ਕੇਜਰੀਵਾਲ ਦੇ ਅੰਦਰ ਇੰਦਰਾ ਗਾਂਧੀ ਦੀ ਆਤਮਾ ਆ ਗਈ। ਹੁਣ ਲੱਗ ਰਿਹਾ ਕਿ 1975 Repeat ਹੋ ਰਿਹਾ। ਔਰ ਜਿਸ ਤਰ੍ਹਾਂ ਸ਼੍ਰੀਮਤੀ ਇੰਦਰਾ ਗਾਂਧੀ ਨੇ ਦੇਸ਼ ਦੇ ਅੰਦਰ ਮੀਡੀਆ, ਨੇਤਾ ਸਭ ਦੀ ਆਵਾਜ਼ ਨੂੰ ਬੰਦ ਕਰਕੇ ਜੇਲ੍ਹ ਬਣਾਤਾ ਸੀ, ਅੱਜ ਪੰਜਾਬ ਨੂੰ ਜੇਲ੍ਹ ਬਣਾਉਣ ਦਾ ਕੰਮ ਆਪਦਾ ਪਾਰਟੀ ਕਰ ਰਹੀ ਹੈ। ਔਰ ਆਪਦਾ ਪਾਰਟੀ ਦੀ ਲੁੱਟ ਖਸੁੱਟ ਵਾਲੀ ਨੌਸਿਖੀਆ ਨਲਾਇਕ ਸਰਕਾਰ ਦੇ ਖਿਲਾਫ, ਜਿਹੜੀ ਪੰਜਾਬ ਨੂੰ ਲੁੱਟ ਰਹੀ ਹੈ, ਕਿਸਾਨਾਂ ਦੀ ਜ਼ਮੀਨਾਂ ਤੇ ਕਬਜ਼ੇ ਕਰ ਰਹੀ, ਵਪਾਰੀ ਅੱਜ ਰੰਗਦਾਰੀ ਤੋਂ, ਪੰਜਾਬ ਦੀ ਅਸੁਰੱਖਿਆ ਤੋਂ ਪਰੇਸ਼ਾਨ ਹੈ, ਨੌਜਵਾਨ ਪਰੇਸ਼ਾਨ ਹੈ, ਗਰੀਬ ਪਰੇਸ਼ਾਨ ਹੈ। ਆਪਦਾ ਪਾਰਟੀ ਤੋਂ ਪੂਰਾ ਪੰਜਾਬ ਦੁਖੀ ਹੈ, ਪੂਰਾ ਪੰਜਾਬ ਤਰਾਹੀਮਾਮ ਤਰਾਹੀਮਾਮ ਕਰ ਰਿਹਾ ਔਰ ਉਹਦੇ ਖਿਲਾਫ ਬੋਲਣ ਵਾਲਿਆਂ ਨੂੰ, ਉਹਦੇ ਲੋਕਤਾਂਤਰਿਕ ਅਧਿਕਾਰਾਂ ਨੂੰ ਕੁਚਲਿਆ ਜਾ ਰਿਹਾ।